ਦੇਖੋ, ਬਹੁਤ ਮੰਦਭਾਗੀ ਗੱਲ ਹੈ ਇਹ ਜਿਹੜੀ, ਕਿਉਂਕਿ ਜਿਹੜਾ ਦੇਸ਼ ਦਾ ਅੰਨਦਾਤਾ ਆਪਣੇ ਹੱਕਾਂ ਦੀ ਖਾਤਰ, ਦੇਖੋ, ਜਦੋਂ ਆਪਣੇ ਹੱਕਾਂ ਦੇ ਲੈਣ ਦੀ ਖਾਤਰ ਉਹ ਦਿੱਲੀ ਵੱਲ ਨੂੰ ਕੂਚ ਕਰ ਰਿਹਾ ਸੀ, ਤਾਂ ਬਾਰਡਰ ਤੇ ਰੋਕ ਕੇ ਉਹਨਾਂ ਦੇ ਉੱਤੇ ਅੰਨ੍ਹੇਵਾਹ ਜਿਹੜੀਆਂ ਗੋਲੀਆਂ ਉਹ ਚਲਾਈਆਂ ਗਈਆਂ। ਅੰਦਰ ਤੁਸੀਂ ਦੇਖਿਆ ਹੀ ਆ ਕਿ ਕਿਵੇਂ ਕਿਸਾਨਾਂ ਨੂੰ ਸਿੱਧੀਆਂ ਗੋਲੀਆਂ ਮਾਰੀਆਂ ਹੋਈਆਂ ਆ। ਦੇਖਿਆ, ਇੱਕ ਸਾਬਕਾ ਫੌਜੀ ਵੀ ਆ, ਫਾਰਮਰ ਆ, ਉਹਦੇ ਤੁਸੀਂ ਦੇਖੋਗੇ ਅੱਖਾਂ ਤੇ, ਹੱਥਾਂ ਤੇ, ਸਾਰੇ ਸਰੀਰ ਤੇ ਛਲਣੀ ਕੀਤਾ ਪਿਆ ਹੈਗਾ। ਸੋ ਇਹ ਤੋਂ ਮਾੜਾ ਕੀ ਹੋ ਸਕਦਾ ਹੈਗਾ? ਇਹ ਤਾਂ ਇੱਦਾਂ ਜਿਹਾ ਮਹਿਸੂਸ ਹੁੰਦਾ ਕਿ ਪਤਾ ਨਹੀਂ ਅਸੀਂ ਇਸ ਦੇਸ਼ 'ਚ ਬੇਗਾਨੇ ਜਿਹੇ ਹੋਏ ਪਏ ਹੈਗੇ ਆ। ਸੋ ਬਹੁਤ ਇਹ ਬੁਰੀ ਗੱਲ ਆ, ਨਿੰਦਣਯੋਗ ਗੱਲ ਹੈਗੀ ਆ। ਅਸੀਂ ਲਗਭਗ 3-4 ਵਜੇ ਤੋਂ ਮੇਰੀ ਪੂਰੀ ਟੀਮ ਇੱਥੇ ਜਿਹੜਾ ਹੈਗਾ, ਕਿਉਂਕਿ ਸੈਂਕੜੇ ਜਿਹੜੇ ਕਿਸਾਨ ਹੈਗੇ ਇੰਜਰਡ ਹੋ ਕੇ ਜਿਹੜੇ ਇੱਥੇ ਜ਼ਖਮੀ ਹੋ ਕੇ ਆਏ ਆ, ਤਾਂ ਉਹਨਾਂ ਦੀ ਦੇਖਭਾਲ ਦੇ ਲਈ ਬਾਕੀ ਦੀਆਂ ਐਨਜੀਓ 'ਚ ਵੀ ਲੱਗੀਆਂ ਹੋਈਆਂ ਤੇ ਮੈਂ ਵੀ ਆਪਣੀ ਪੂਰੀ ਟੀਮ ਜਿਹੜੀ ਲਾਈ ਹੋਈ ਆ, ਤੇ ਜਿੱਥੇ ਜਿੱਥੇ ਵੀ ਜਿਹੜੀ ਜ਼ਰੂਰਤ ਪਏਗੀ ਤਾਂ ਉਹ ਪੂਰੀ ਜਿਹੜੀ ਹੈਗੀ ਅਸੀਂ ਕਿਸਾਨਾਂ ਦੀ ਮਦਦ ਉਹ ਕਰਾਂਗੇ।
ਕੰਬੋਜ ਸਾਹਿਬ, ਮੀਟਿੰਗ ਤੋਂ ਪਹਿਲਾਂ ਹੀ ਸ਼ੰਭੂ ਬਾਰਡਰ ਨੂੰ ਇੱਦਾਂ ਸੀਲ ਕਰ ਦੇਣਾ, ਕਿਆ ਇਹ ਕਿਸਾਨਾਂ ਦੀ ਗੱਲ ਸੁਣਨਾ ਹੀ ਨਹੀਂ ਚਾਹੁੰਦੇ ਸੀਗੇ?
ਨਹੀਂ, ਉਹ ਤਾਂ 3 ਸਾਲ ਤੋਂ ਲੜਾਈ ਲੜ ਰਹੇ ਪਿਛਲੇ 3 ਸਾਲਾਂ ਤੋਂ। ਜੇ ਗੱਲ ਸੁਣਨੀ ਚਾਹੁੰਦੇ ਤਾਂ 700 ਬੰਦਾ, 700 ਕਿਸਾਨ ਕਿਉਂ ਮਤਲਬ ਕਿ ਆਪਣੀਆਂ ਜਾਨਾਂ ਦਿੰਦਾ ਹੈਗਾ? ਤੇ ਇਹਨਾਂ ਦੀ ਨੀਅਤ ਸਾਫ਼ ਨਹੀਂ ਹੈਗੀ। ਸੋ ਅੱਜ ਤੁਸੀਂ ਇਹ ਦੇਖੋ ਕਿ ਜਿਵੇਂ ਪੰਜਾਬ ਅਤੇ ਹਰਿਆਣਾ ਸਰਕਾਰ ਮਿਲ ਕੇ ਕਿਸਾਨਾਂ ਨੂੰ ਮਤਲਬ ਕਿ ਜਿਹੜਾ ਹੈਗਾ ਉਹ ਮਾਰਨ ਤੇ ਲੱਗੇ ਹੋਏ ਆ, ਤੇ ਉਧਰੋਂ ਕਿਹਾ ਇਹ ਜਾ ਰਿਹਾ ਕਿ ਹਰਿਆਣੇ ਦੇ ਵਿੱਚੋਂ ਆ ਕੇ ਜਿਹੜੀ ਹੈਗੀ ਆ ਇੱਥੇ ਡਰੋਨ ਜਿਹੜੇ ਹੈਗੇ ਆ ਉਹ ਅੱਥਰੂ ਗੈਸ ਛੱਡੀ ਜਾ ਰਹੀ ਆ, ਜਾਂ ਇੱਥੇ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਫਾਇਰਿੰਗ ਕੀਤੀ ਜਾ ਰਹੀ ਆ। ਪਰ ਕਿਵੇਂ ਹੋ ਸਕਦਾ ਕਿ ਪੰਜਾਬ ਦੀ ਧਰਤੀ ਤੇ ਕਿਲੋਮੀਟਰਾਂ ਅੰਦਰ ਆ ਕੇ ਜਿਹੜਾ ਕੀਤਾ? ਇਹ ਤੋਂ ਸਹੀ ਮਤਲਬ ਕਿ ਲੱਗਦਾ ਕਿ ਇਹ ਆਪਸ ਦੇ ਵਿੱਚ ਇਹਨਾਂ ਦੀ ਮਿਲੀ ਭੁਗਤ ਹੈ।
ਕੰਬੋਜ ਸਾਹਿਬ, ਜੇਰੇ ਇਲਾਜ ਜਿਹੜੇ ਕਿਸਾਨ ਹੈਗੇ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਵੀ ਇੱਥੇ ਹਸਪੀਟਲ 'ਚ ਸਹੀ ਇਲਾਜ ਨਹੀਂ ਮਿਲ ਰਿਹਾ। ਜਿੱਦਾਂ ਰਾਜਾ ਵੜਿੰਗ ਜੀ ਨੇ ਵੀ ਇੱਕ ਨਰਸ ਨੂੰ ਬੁਲਾ ਕੇ ਕਿਹਾ ਸੀਗਾ ਇਹਦਾ ਬਈ ਬਲੱਡ ਵਗੈਰਾ ਸਾਫ਼ ਕਰ ਦਿਓ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਉਹ ਜਿਹੜਾ ਇੱਥੇ ਕਿਸਾਨ ਸੀਗਾ ਜ਼ਖਮੀ ਹੋਇਆ, ਮੈਂ 3 ਘੰਟੇ 4 ਘੰਟੇ ਤੋਂ ਪਹਿਲਾਂ ਆਇਆ। ਉਸ ਟਾਈਮ ਵੀ ਅਸੀਂ ਕਿਹਾ ਸੀਗਾ ਕਿ ਇਹਨਾਂ ਦੇ ਬਲੀਡਿੰਗ ਬਹੁਤ ਜ਼ਿਆਦਾ ਹੋਈ ਵੀ ਹੈ, ਤੁਸੀਂ ਕੁਛ ਕਰ ਦਿਓ। ਇਹਨਾਂ ਦੇ ਕੰਨ ਤੇ ਜੂੰ ਹੀ ਨਹੀਂ ਸਰਕਦੀ ਹੈਗੀ। ਨਾ ਇੱਥੇ ਇੱਕ ਡਾਕਟਰ ਸੀਗਾ, ਉਹ ਕਿੱਥੇ ਕਿੱਥੇ ਵਿਚਾਰਾ ਭੱਜੇ ਉਹ, ਨਾ ਕੋਈ ਐਸਐਮਓ ਨਜ਼ਰ ਆਏ ਇੱਥੇ, ਨਾ ਕੋਈ ਅਟੈਂਡੈਂਟ ਨਜ਼ਰ ਆਏ। ਤੇ ਸਾਡੇ ਜਿਹੜੇ ਵਲੰਟੀਅਰ ਹੈਗੇ ਆ, ਇਹ ਪਾਰਟੀ ਦੇ ਵਲੰਟੀਅਰ ਆ ਜਿਹੜੇ ਸਾਰੇ ਆ, ਉਹ ਆਪ ਮਤਲਬ ਕਿ ਉਹਨਾਂ ਨੂੰ ਵੀਲ ਚੇਅਰ ਤੇ ਲੈ ਕੇ ਜਾ ਰਹੇ ਹੈਗੇ ਆ। 1-1.5 ਘੰਟਾ ਤਾਂ ਬਾਹਰ ਉੱਥੇ ਵੇਟ ਕਰਨੀ ਪਈ ਉਹਦਾ ਐਕਸਰੇ ਕਰਾਉਣ ਦੇ ਲਈ, ਤਾਂ ਉਹ ਤਾਲਾ ਲਾ ਕੇ ਕੋਈ ਗਿਆ ਹੋਇਆ ਸੀਗਾ। ਤਾਂ ਉਹ ਇਹ ਤਾਂ ਹੁਣ ਜਿਹੜਾ ਹਸਪੀਟਲ ਇਹਦੇ ਲਈ ਕਰਾਂਗਾ ਬਾਅਦ ਦੇ ਵਿੱਚ ਗੱਲ। ਅੱਜ ਤਾਂ ਸਭ ਤੋਂ ਜਿਹੜੀ ਜ਼ਰੂਰਤ ਆ, ਜਿਹੜੇ ਜ਼ਖਮੀ ਕਿਸਾਨ ਨੇ ਉਹਨਾਂ ਨੂੰ ਬਚਾਉਣ ਦੀ ਜ਼ਰੂਰਤ ਆ।
ਬਾਕੀ ਜਿਹੜਾ ਹਸਪੀਟਲ ਉਹ ਫਿਰ ਆਪਾਂ ਕਿਸੇ ਦਿਨ ਆ ਕੇ ਇੱਥੇ ਗੱਲ ਕਰਾਂਗੇ।
ਹੁਣ ਤੁਸੀਂ ਸਟਾਫ ਨੂੰ ਕਹਤਾ ਕਿ ਵੀ ਸਹੀ ਤਰੀਕੇ ਨਾਲ ਇਲਾਜ ਕਰੋ?
ਕਿਹਾ ਤੇ ਪ੍ਰਧਾਨ ਜੀ ਨੇ ਡਿਪਟੀ ਕਮਿਸ਼ਨਰ ਨਾਲ ਵੀ ਗੱਲ ਕੀਤੀ ਹੈਗੀ ਆ, ਪਰ ਦੇਖਦੇ ਹਾਂ ਵੀ ਕੀ ਹੁਣ ਉਹਨਾਂ ਦੀ ਦੇਖਭਾਲ ਹੋਏਗੀ ਨਹੀਂ।
ਪ੍ਰਧਾਨ ਸਾਹਿਬ, ਜੇ ਕਿਸਾਨ ਆਗੂ ਤੁਹਾਨੂੰ ਕਾਲ ਕਰਦੇ ਆ, ਕਾਂਗਰਸ ਪਾਰਟੀ ਜਾਊਗੀ ਜੀ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਸਤੇ?
ਬਿਲਕੁਲ, ਉਹ ਤਾਂ ਕਹਿ ਕੇ ਗਏ ਆ ਵੀ ਜੇ ਕਹਿਣਗੇ। ਵੈਸੇ ਤਾਂ ਅੱਜ ਰਾਹੁਲ ਗਾਂਧੀ ਜੀ ਨੇ ਇਹ ਕਿਹਾ ਕਿ ਜਿਹੜੇ ਸਵਾਮੀਨਾਥਨ ਸੀਗੇ, ਠੀਕ ਹੈ ਉਹਨਾਂ ਨੂੰ ਭਾਰਤ ਰਤਨ ਦੇਣਾ ਕੋਈ ਬੁਰੀ ਗੱਲ ਨਹੀਂ, ਪਰ ਉਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਸੀ, ਉਹਨਾਂ ਨੇ ਬਣਾਇਆ ਕਿ MSP, ਮਤਲਬ ਕਿ ਜਿਹੜਾ ਉਹਦਾ ਕਾਨੂੰਨੀ ਦੇ ਅਧਿਕਾਰ ਹੈ ਜਿਹੜਾ ਉਹ ਮਿਲਣਾ ਚਾਹੀਦਾ, ਤਾਂ ਉਹ ਜ਼ਰੂਰ ਜੇ ਇਹ ਦੇਸ਼ ਦੇ ਲੋਕ ਵਾਕਈ ਇਹ ਚਾਹੁੰਦੇ, ਮਤਲਬ ਕਿ ਇਹ ਜਿਹੜੀ ਸਰਕਾਰ ਹੈ BJP ਦੀ, ਜੇ ਉਹ ਚਾਹੁੰਦੀ ਆ ਕਿ ਵਾਕਈ ਮਤਲਬ ਕਿ ਅਸੀਂ ਸਵਾਮੀਨਾਥਨ ਜੀ ਦਾ ਅਸੀਂ ਸਤਿਕਾਰ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ MSP ਲਾਗੂ ਹੋਣੀ ਚਾਹੀਦੀ ਆ।
ਪ੍ਰਧਾਨ ਸਾਹਿਬ, ਸਾਰੇ ਦੇਸ਼ ਦੇ ਵਿੱਚੋਂ ਕਿਸਾਨ ਦਿੱਲੀ ਆ ਰਹੇ ਹੈ, ਪਰ ਸਭ ਤੋਂ ਜ਼ਿਆਦਾ ਜਿਹੜੀ ਸਖਤੀ ਉਹ ਇਕੱਲੇ ਪੰਜਾਬ ਦੇ ਬਾਰਡਰ ਤੇ ਵਰਤੀ ਜਾ ਰਹੀ, ਇਹਦਾ ਕੀ ਕਾਰਨ ਹੈ ਜੀ?
ਇਹ ਤਾਂ ਹੁਣ ਤੁਹਾਨੂੰ ਪਤਾ ਨਹੀਂ ਇਹਨਾਂ ਨੂੰ ਉਹ ਬੇਗਾਨੇ ਸਮਝਦੇ ਆ ਜਾਂ ਦੇਸ਼ ਦਾ ਇੱਕ ਪਾਰਟ ਨਹੀਂ ਸਮਝਦੇ ਪੰਜਾਬ ਨੂੰ। ਤਾਂ ਜੀ ਕਿਉਂਕਿ ਕਾਰਨ ਇਹ ਹੈਗਾ ਕਿ ਇੱਥੇ ਉਹਨਾਂ ਦੀਆਂ ਪਾਲਿਸੀਆਂ ਨੂੰ ਜਿਹੜੇ ਹੈਗੇ ਮੰਨਣ ਨੂੰ ਜਿਹੜਾ ਪੰਜਾਬੀ ਆ ਉਹ ਤਿਆਰ ਨਹੀਂ, ਡੰਡੇ ਨਾਲ ਥੋੜ੍ਹੀ ਤੁਸੀਂ ਮੰਨਾ ਸਕਦੇ ਹੈਗੇ ਆ। ਤਾਂ ਇਸ ਕਰਕੇ ਜਿਹੜਾ ਹੈਗਾ ਉਹ ਧੱਕਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ।
ਕੰਬੋਜ ਸਾਹਿਬ, ਹਾਲੇ ਤੱਕ ਕਿਸਾਨ ਹਰਿਆਣਾ ਗਏ ਵੀ ਨਹੀਂ ਸੀਗੇ, ਸ਼ੰਭੂ ਬਾਰਡਰ ਤੇ ਇੱਧਰ ਹੀ ਬੈਠੇ ਸੀਗੇ। ਉਹ ਕਹਿੰਦੇ ਅਸੀਂ ਲੰਗਰ ਖਾ ਰਹੇ ਸੀਗੇ, ਤੇ ਕਿਆ ਪੰਜਾਬ ਸਰਕਾਰ ਦੀ ਡਿਊਟੀ ਨਹੀਂ ਬਣਦੀ ਇਹਨਾਂ ਨੂੰ ਪ੍ਰੋਟੈਕਟ ਕਰਨ ਦੀ?
ਨਹੀਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਇਹਨਾਂ ਦੀ ਆਪਸੀ ਮਿਲੀ ਭੁਗਤ ਹੈ। ਮੈਂ ਤਾਂ ਤੁਹਾਨੂੰ ਸਟਾਰਟਿੰਗ 'ਚ ਹੀ ਕਿਹਾ ਕਿ ਕਿਵੇਂ ਹੋ ਸਕਦਾ ਹੈਗਾ ਕਿ ਤੁਸੀਂ ਤੁਹਾਡੇ ਘਰ ਦੇ ਵਿੱਚ ਆ ਕੇ ਉਹ ਇੱਥੇ ਆ ਕੇ ਫਾਇਰਿੰਗ ਕਰਨ, ਤੁਹਾਡੇ ਘਰ ਦੇ ਵਿੱਚ ਆ ਕੇ ਇੱਥੇ ਉਹ ਉਤੋਂ ਗੋਲੇ ਗਿਰਨ, ਇਹ ਸਾਰੀ ਇਹਨਾਂ ਦੀ ਮਿਲੀ ਭੁਗਤ ਹੈ।
ਮੈਂ ਕਹਿੰਦਾ ਸ਼ਰੇਆਮ ਜੇ ਕਹਿੰਦੇ ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਕੇਂਦਰ ਅੱਗੇ ਗੋਡੇ ਟੇਕ ਗਈ। ਇਹਨਾਂ ਦੀ ਮਿਲੀ ਭੁਗਤ ਨਾਲ ਗੋਲੀਆਂ ਲੱਗ ਰਹੀਆਂ। ਇਹ ਸਭ ਤੋਂ ਜਿਹੜਾ ਲਾਸ ਹੋਇਆ, ਇਹ ਪੰਜਾਬ ਦੇ ਲੋਕਾਂ ਦਾ ਹੋਇਆ। ਪੰਜਾਬ ਸਰਕਾਰ ਦੀ ਨਿਕੰਮੀ ਸਰਕਾਰ ਜਿਹੜੀ ਬਣਾਈ ਆ, ਇਹਨਾਂ ਲੋਕਾਂ ਨੇ ਬਣਾਈ ਸੀ ਜਿਹੜੇ ਅੱਜ ਬਾਰਡਰਾਂ 'ਤੇ ਬੈਠੇ ਆ। ਇਹਨਾਂ ਲੋਕਾਂ ਨੇ ਵੱਧ ਚੜ੍ਹ ਕੇ ਨਾ ਵੋਟਾਂ ਪਾ ਕੇ ਬਦਲਾਅ ਲਿਆਏ ਸੀ ਵੀ ਸ਼ਾਇਦ ਕਾਂਗਰਸ ਤੋਂ ਵਧੀਆ ਸਰਕਾਰ ਆਊਗੀ, ਪਰ ਅੱਜ ਇਹਨਾਂ ਨੇ ਜਿਹੜੀ ਸਰਕਾਰ ਬਣਾਈ ਸੀ, ਇਹਨਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦੇ ਰਹੀ। ਸਾਡੀ ਸਰਕਾਰ ਵੇਲੇ ਕਿੰਨੇ ਅੰਦੋਲਨ ਹੋਏ, ਅੱਜ ਤੱਕ ਕੋਈ ਬੰਦਾ ਫੱਟੜ ਹੋਇਆ ਹੋਵੇ, ਕਿਸੇ ਦੇ ਫਾਇਰ ਕਰਿਆ ਹੋਵੇ, ਕਿਸੇ ਕੁਛ ਠੀਕ ਹੈ, ਗੈਸ ਦੇ ਗੋਲੇ ਛੱਡਦੇ ਰਹੇ, ਇਹ ਪਾਣੀ ਦੀਆਂ ਬਾਛੜਾਂ, ਪਰ ਜਿਹੜੀਆਂ ਸਿੱਧੀਆਂ ਗੋਲੀਆਂ, ਅੱਜ ਫੌਜੀ ਸਾਹਿਬ ਦੱਸ ਰਹੇ, ਮੈਂ 17 ਸਾਲ ਦੀ ਨੌਕਰੀ ਕਰੀ ਆ, ਜਦੋਂ ਅਸੀਂ ਜੰਮੂ ਕਸ਼ਮੀਰ ਹੁੰਦੇ ਸੀ ਉਦੋਂ ਵੀ ਇਸ ਤਰ੍ਹਾਂ ਸਿੱਧਾ ਫਾਇਰ ਨਹੀਂ ਕਰਦੇ, ਪੈਰਾਂ 'ਚ ਫਾਇਰ ਕਰਦੇ ਸੀ। ਇਹਨਾਂ ਨੇ ਫਾਇਰ ਹੀ ਸਿੱਧੇ ਮੂੰਹ 'ਤੇ ਕੀਤੇ ਆ, ਅੱਖਾਂ 'ਚ ਗੋਲੀਆਂ ਲੱਗੀਆਂ। ਇਹੋ ਜਿਹਾ ਕਦੀ ਵੀ ਨਹੀਂ 70 ਸਾਲਾਂ 'ਚ ਹੋਇਆ ਜੋ ਅੱਜ ਮਾੜਾ, ਜੋ ਮੇਰਾ ਆਪਣਾ ਹਲਕਾ ਪੈਂਦਾ ਸੰਭੂ, ਜਿੱਥੇ ਕਿ ਜਿਹੜੇ ਬੰਦੇ ਜ਼ਿਮੀਂਦਾਰਾਂ ਨੂੰ ਚੁੱਕਣ ਵੀ ਨਹੀਂ ਦੇ ਰਹੇ ਜੱਟਾਂ ਨੂੰ, ਜਿਨ੍ਹਾਂ ਦੇ ਗੋਲੀਆਂ ਲੱਗੀਆਂ, ਸ਼ਰਲੇ ਲੱਗੇ, ਮੈਨੂੰ ਲੱਗਦਾ ਅੱਜ ਵੀ ਕੋਈ ਘੱਗਰ 'ਚ ਡਿੱਗਿਆ ਪਿਆ, ਕੋਈ ਕਿਤੇ ਡਿੱਗਿਆ ਪਿਆ। ਹਸਪਤਾਲ ਜੇ ਇੱਥੇ ਲੈ ਭਰਤੀ ਕਰਨ ਵਾਸਤੇ ਇਲਾਜ ਕੀ ਕਰਾਉਣਾ? ਹੁਣ ਤੁਹਾਡੇ ਸਾਹਮਣੇ ਜਿੰਨੇ ਲਾਈਨਾਂ ਨਾਲ ਦੀ ਨਾਲ ਸ਼ਿਫਟ ਕਰਕੇ ਬਾਹਰ ਲਈ ਜਾ ਰਹੇ ਨੇ। ਕਿਉਂ ਲੈ ਕੇ ਜਾ ਰਹੇ ਨੇ? ਵੀ ਇੱਥੇ ਕੋਈ ਆ ਕੇ ਮਿਲੇ ਨਾ। ਜੇ ਅੱਜ ਅਸੀਂ ਇੱਥੇ ਮਿਲ ਰਹੇ ਹਾਂ, ਇਹਨਾਂ ਦਾ ਇਲਾਜ ਪੁੱਛ ਰਹੇ ਹਾਂ, ਪਰ ਇਹ ਵੀ ਬਰਦਾਸ਼ਤ ਨਹੀਂ ਕਰਦੀ ਪੰਜਾਬ ਸਰਕਾਰ, ਇੰਤਜ਼ਾਮ ਨਹੀਂ ਕਰ ਸਕੀ। ਰਾਜਪੁਰਾ ਤੇ ਪਟਿਆਲਾ ਕਿੰਨਾ ਕੁ ਫਰਕ ਆ? ਇੱਥੇ 3 ਘੰਟੇ ਪਹਿਲਾਂ ਸਾਡਾ ਹਰਦਿਆਲ ਜੀ ਦੇਖ ਲਓ ਪੇਸ਼ੈਂਟ ਨੂੰ ਮਿਲ ਕੇ ਗਏ, ਫਿਰ ਰਾਜਾ ਵੜਿੰਗ 3 ਘੰਟੇ ਬਾਅਦ ਉਹੀ ਨੱਕ ਤੇ ਖੂਨ, ਉਹੀ ਮੂੰਹ ਤੇ ਖੂਨ। ਇੱਕ ਕਿਸਾਨ ਦਾ ਖੂਨ ਵੀ ਸਾਫ਼ ਨਹੀਂ ਕਰ ਸਕਦੇ, ਇਹ ਪੰਜਾਬ ਸਰਕਾਰ ਹੈਗੀ ਆ। ਮੈਂ ਤਾਂ ਕਹਿੰਦਾ ਸਭ ਤੋਂ ਵੱਡਾ ਕਸੂਰ ਦਿੱਲੀ ਤੋਂ ਵੱਧ ਪੰਜਾਬ ਸਰਕਾਰ ਦਾ ਕਸੂਰ ਆ।
ਇਹ ਜਿੱਦਾਂ ਸ਼ਾਂਤਮਈ ਤਰੀਕੇ ਨਾਲ ਪਹਿਲਾਂ ਵੀ ਧਰਨਾ ਦਿੱਤਾ ਸੀ ਤੇ ਹੁਣ ਵੀ ਸ਼ਾਂਤਮਈ ਤਰੀਕੇ ਨਾਲ ਬੈਠੇ ਸੀ, ਤੇ ਸਰਕਾਰ ਵੱਲੋਂ ਇਹ ਪਹਿਲ ਕਰਨਾ, ਇਹ ਕਿਆ ਕਰਨਾ ਚਾਹ ਰਹੇ ਹੈ?
ਮੈਂ ਤਾਂ ਗੱਲ ਕਹੂੰਗਾ, ਕਦੀ ਵੀ ਨਹੀਂ ਹੋਇਆ ਵੀ ਜਿਵੇਂ BSF ਇੱਕ ਜਦੋਂ ਸਾਡੀ ਸਰਹੱਦ ਤੇ ਲੜਾਈ ਹੁੰਦੀ ਆ ਦੂਜੇ ਦੇਸ਼ ਨਾਲ, ਜਿਵੇਂ ਉਹ ਤਿਆਰੀ ਕਰਕੇ ਦਿਖਾਉਂਦੇ ਆ, ਉਸ ਤਰ੍ਹਾਂ ਤਿਆਰੀਆਂ ਕਰਾ ਕੇ BSF ਸਾਨੂੰ ਡਰਾ ਰਹੀ ਆ ਵੀ ਤੁਸੀਂ ਆਓਗੇ ਤੁਹਾਡਾ ਇਹ ਹੱਲ ਕਰਾਂਗੇ। ਉਹ ਤਾਂ ਹਫ਼ਤੇ ਤੋਂ ਤਿਆਰੀਆਂ ਕਰ ਰਹੇ ਨੇ, ਕਿਵੇਂ ਫਾਇਰ ਕਰਨੇ ਨੇ, ਕਿਹੜੇ ਕਿਵੇਂ ਮੋਰਚੇ ਸੰਭਾਲ ਲੈਣੇ। ਇਸ ਤਰ੍ਹਾਂ ਦੇ ਕਦੇ ਵਿਰੋਧੀ ਦੇਸ਼ਾਂ ਨਾਲ ਪਾਕਿਸਤਾਨ ਦੀਆਂ ਜੰਗਾਂ 'ਚ ਸੁਣਿਆ ਕਰਦੇ ਸੀ, ਪਰ ਇਹ ਪਹਿਲੀ ਵਾਰੀ ਹਿੰਦੁਸਤਾਨ ਸੁਣ ਰਹੇ ਆ ਵੀ ਜਿਹੜਾ ਪੰਜਾਬ ਔਰ ਦਿੱਲੀ ਦਾ ਜਿਹੜਾ ਇਹ ਜੰਗ ਜਿਹੜੀ ਇਹਨਾਂ ਨੇ ਕਿਸਾਨਾਂ ਨਾਲ ਕੀਤੀ ਆ, ਸਭ ਤੋਂ ਮਾੜਾ ਮੰਦਭਾਗਾ ਅੱਜ ਦਾ ਦਿਨ ਆ, ਕਾਲਾ ਦਿਨ ਆ ਕਿਸਾਨਾਂ ਲਈ, ਤੇ ਇਹਨਾਂ ਨੂੰ ਭੁਗਤਣਾ ਪੈਣਾ ਇਹਨਾਂ ਨੂੰ।